ਹਾਂਜੀ, ਬਹੁਤ ਹੀ ਪਿਆਰੀ ਤੇ ਬਿਊਟੀਫੁਲ divine souls, ਆਪ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਅਤੇ ਤੁਹਾਡੇ ਆਪਣੇ ਹੀ ਚੈਨਲ ਏਕ ਜੋਤ ਦੋਏ ਮੂਰਤੀ ਦੇ ਵਿੱਚ ਆਪ ਸਾਰਿਆਂ ਦਾ ਹਾਰਦਿਕ ਸਵਾਗਤ ਕੀਤਾ ਜਾਂਦਾ ਹੈ। ਸੋ ਅੱਜ ਆਪਾਂ ਇੱਕ ਨਵਾਂ ਟੌਪਿਕ ਲੈ ਕੇ ਹਾਜ਼ਰ ਹੋਏ ਹਾਂ ਜੀ। ਇਸ ਟੌਪਿਕ ਤੇ ਆਪਾਂ ਡਿਸਕਸ ਕਰਾਂਗੇ। ਡਿਸਕਸ ਦਾ ਮਤਲਬ ਇਹ ਹੁੰਦਾ ਕਿ ਇਹ ਇਸ ਵੀਡੀਓ ਦੇ ਉੱਪਰ ਤੁਸੀਂ ਆਪਣੇ ਕਮੈਂਟ ਕਰਕੇ ਆਪਣੇ ਵਿਚਾਰ ਵੀ ਦੇ ਸਕਦੇ ਹੋ। ਮਤਲਬ ਵਿਚਾਰ ਵਟਾਂਦਰਾ ਕਰਨਾ, ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨਾ। ਜੋ ਵਿਚਾਰ ਤੁਹਾਨੂੰ ਕੋਈ ਮੇਰੇ ਥਰੂ ਚੰਗਾ ਲੱਗਿਆ, ਉਸ ਬਾਰੇ ਤੁਸੀਂ ਦੱਸਣਾ ਤੇ ਆਪਣੇ ਵਿਚਾਰ ਦੇਣੇ। ਇਸ ਤਰ੍ਹਾਂ ਆਪਣੇ ਸਾਰਿਆਂ ਦੇ ਜਿਹੜੇ ਵਿਚਾਰ ਹੋਣਗੇ, ਉਹ ਇੱਕ ਦੂਸਰੇ ਦੇ ਕੋਲ ਚਲੇ ਜਾਣਗੇ ਤੇ ਆਪਣੇ ਕੋਲ ਵਿਚਾਰਾਂ ਦਾ ਇੱਕ ਖਜ਼ਾਨਾ ਜਿਹੜਾ ਉਹ ਜਮ੍ਹਾਂ ਹੁੰਦਾ ਜਾਏਗਾ। ਜੇਕਰ ਤੁਸੀਂ ਆਪਣੇ ਵਿਚਾਰ ਆਪਣੇ ਕੋਲ ਰੱਖ ਲਏ ਤਾਂ ਉਹ ਤੁਹਾਡੇ ਕੋਲ ਓਨੇ ਕੁ ਸੀਮਤ ਵਿਚਾਰ ਹੋਣਗੇ। ਮੈਂ ਆਪਣੇ ਕੋਲ ਰੱਖ ਲਵਾਂ, ਮੇਰੇ ਕੋਲ ਓਨੇ ਕੁ ਰਹਿ ਜਾਣਗੇ। ਜੇਕਰ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਾਂਗੇ ਤਾਂ ਆਪਣੇ ਸਾਰਿਆਂ ਦੇ ਕੋਲ ਜ਼ਿਆਦਾ ਵਿਚਾਰ ਹੋ ਸਕਦੇ ਨੇ, ਜਿਹੜੇ ਕਿ ਆਪਾਂ ਕਿਸੇ ਹੋਰ ਦੇ ਨਾਲ ਵੀ ਫਿਰ ਅੱਗੋਂ ਵੰਡ ਸਕਦੇ ਹਾਂ। ਸੋ ਤਾਂ ਮੈਂ ਕਹਿੰਦੀ ਹੁੰਦੀ ਹਾਂ ਕਿ ਆਪਾਂ ਇੱਕ ਨਵਾਂ ਟੌਪਿਕ ਡਿਸਕਸ ਕਰਾਂਗੇ। ਸੋ ਚੱਲਦੇ ਹਾਂ ਜੀ ਆਪਣੇ ਨਿਊ ਟੌਪਿਕ ਵੱਲ। ਟੌਪਿਕ ਇਹ ਆ ਕਿ how to attract divine souls in your womb. ਆਪਣੀ ਕੁੱਖ ਦੇ ਵਿੱਚ ਕਿਸੇ divine ਸੋਲ ਨੂੰ, ਕਿਸੇ ਰੱਬੀ ਰੂਹ ਨੂੰ ਲੈ ਕੇ ਆਉਣਾ। ਸੋ ਇਹ ਆਉਣ ਵਾਲੇ ਸਮੇਂ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਹੋਵੇਗਾ। ਇਸ ਮਦਰ ਅਰਥ ਦੇ ਲਈ ਇੱਕ ਬਹੁਤ ਵੱਡੀ ਸੇਵਾ ਹੋਵੇਗੀ ਆਪ ਸਾਰਿਆਂ ਦੇ ਵੱਲੋਂ। ਭਾਵੇਂ ਕਿ ਆਪ ਸੋਲ ਬ੍ਰਦਰ ਹੋ, ਸੋਲ ਸਿਸਟਰ ਹੋ, ਇਸ ਚੈਨਲ ਦੇ ਨਾਲ ਜੁੜੇ ਹੋਏ ਹੋ, ਤੁਸੀਂ ਸਾਰੇ ਇਸ ਸੋਲ ਪਰਪਸ ਦਾ ਹਿੱਸਾ ਬਣ ਸਕਦੇ ਹੋ। ਪਤਾ ਨਹੀਂ ਉਸ ਅਕਾਲ ਪੁਰਖ ਮਹਾਰਾਜ ਜੀ ਨੇ ਆਪ ਜੀ ਤੋਂ ਕਿਹੜੀ ਸੇਵਾ ਲੈ ਲੈਣੀ ਆ। ਕਿਸੇ ਰੱਬੀ ਰੂਹ ਨੂੰ ਇਸ ਧਰਤੀ ਤੇ ਆਪ ਜੀ ਦੇ ਥਰੂ ਜੇਕਰ ਗੁਰੂ ਮਹਾਰਾਜ ਭੇਜਣਗੇ ਤੇ ਆਪ ਜੀ ਦੀ ਕਿੰਨੀ ਵੱਡੀ ਸੇਵਾ ਹੋਏਗੀ। ਆਪ ਜੀ ਉਸ ਰੱਬੀ ਰੂਹ ਦੇ ਮਾਤਾ ਪਿਤਾ ਬਣੋਗੇ ਤੇ ਕਿੰਨਾ ਫਖਰ ਮਹਿਸੂਸ ਕਰੋਗੇ, ਕਿੰਨਾ ਸ਼ੁਕਰਾਨਾ ਕਰੋਗੇ ਉਸ ਪਰਮ ਪਿਤਾ ਪਰਮੇਸ਼ਵਰ ਦਾ ਕਿ ਉਹਨਾਂ ਨੇ ਤੁਹਾਡੇ ਕੋਲੋਂ ਇਹ ਸੇਵਾ ਲਈ।
ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿੰਨਾ ਉੱਤਮ ਦਰਜਾ ਦਿੱਤਾ ਆ ਇਸਤਰੀ ਨੂੰ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇੱਥੇ ਰਾਜਾਨ ਦਾ ਭਾਵ ਇਹ ਆ ਕਿ ਰਾਜਿਆਂ ਨੂੰ ਜਨਮ। ਹੁਣ ਰਾਜੇ ਤਾਂ ਸਿਰਫ ਇਸ ਸੰਸਾਰ ਤੱਕ ਸੀਮਤ ਨਹੀਂ, ਗੁਰੂ ਸਾਹਿਬ ਦੀ ਸੋਚ ਤਾਂ ਇੰਨੀ ਜ਼ਿਆਦਾ ਵੱਡੀ ਸੀ, ਅਸੀਂ ਤਾਂ ਉੱਥੇ ਤੱਕ ਪਹੁੰਚ ਵੀ ਨਹੀਂ ਸਕਦੇ ਕਿ ਉਹ ਉਹਨਾਂ ਨੇ ਇੱਕ ਪੰਕਤੀ ਦੇ ਵਿੱਚ ਸਾਨੂੰ ਕੀ ਸਮਝਾਇਆ। ਅਸੀਂ ਤਾਂ ਆਪਣੇ ਹਿਸਾਬ ਦੇ ਨਾਲ ਅਰਥ ਕੱਢ ਲੈਂਦੇ ਹਾਂ। ਇੱਕ ਇਸਤਰੀ ਨੂੰ ਕਿਉਂ ਮੰਦਾ ਆਖੀਏ ਜਿਹੜੀ ਕਿ ਅਜਿਹੇ ਰਾਜਿਆਂ ਦੇ ਰਾਜੇ ਨੂੰ ਜਨਮ ਦੇ ਸਕਦੀ ਆ, ਜਿਹੜੇ ਰਾਜੇ ਦਾ ਸਿਰਫ ਇਸ ਧਰਤੀ 'ਤੇ ਨਹੀਂ ਸਗੋਂ ਖੰਡਾਂ ਬ੍ਰਹਿਮੰਡਾਂ ਦੇ ਵਿੱਚ ਵੀ ਅਤੇ ਦਰਗਾਹ ਦੇ ਵਿੱਚ ਵੀ ਜਿਸ ਰਾਜੇ ਦਾ ਹੁਕਮ ਚੱਲਦਾ ਹੋਵੇ, ਅਜਿਹੇ ਨੂੰ ਜਨਮ ਦੇਣ ਦੀ ਤਾਕਤ ਰੱਖਦੀ ਆ ਇੱਕ ਇਸਤਰੀ। ਸੋ ਜਿਵੇਂ ਕਿ ਆਪ ਸਾਰਿਆਂ ਨੇ ਸੁਣਿਆ ਹੀ ਹੋਵੇਗਾ ਕਿ ਸਾਡੇ ਜਿਹੜੇ ਜਿੱਦਾਂ ਧਰਮ ਦੇ ਠੇਕੇਦਾਰ ਕਹਿ ਲਓ, ਉਹਨਾਂ ਨੇ ਕਿਹਾ ਕਿ ਚਾਰ ਜਾਂ ਪੰਜ ਬੱਚੇ ਹੋਣੇ ਚਾਹੀਦੇ ਆ ਹਰੇਕ ਘਰ ਦੇ ਵਿੱਚ, ਕਿ ਇੱਕ ਜਾਂ ਦੋ ਬੱਚੇ ਨਹੀਂ, ਪੰਜ ਬੱਚੇ ਤਾਂ ਘੱਟੋ ਘੱਟ ਹੋਣੇ ਚਾਹੀਦੇ ਆ। ਸੋ ਉਹਨਾਂ ਨੇ ਇਹ ਹੋਕਾ ਤਾਂ ਦੇ ਦਿੱਤਾ, ਪਰ ਜੇਕਰ ਸੋਚਿਆ ਜਾਵੇ ਤਾਂ ਕੁਆਂਟਿਟੀ 'ਤੇ ਨਹੀਂ, ਕੁਆਲਿਟੀ 'ਤੇ ਜ਼ੋਰ ਦਿੱਤਾ ਜਾਣਾ ਚਾਹੀਦਾ। ਅੱਜ ਪੰਜਾਬ ਕਿੱਧਰ ਨੂੰ ਜਾ ਰਿਹਾ? ਨਸ਼ਿਆਂ ਦੀ ਦਲਦਲ 'ਚ ਫਸ ਰਿਹਾ। ਪੰਜ ਬੱਚੇ ਹੋਣਗੇ, ਹੁਣ ਕੀ ਪਤਾ ਜੇਕਰ ਉਹਨਾਂ ਨੂੰ ਚੰਗੇ ਸੰਸਕਾਰ ਨਾ ਦਿੱਤੇ ਗਏ, ਚੰਗੀ ਕੁੱਖ ਨਾ ਮਿਲੀ ਹੋਈ, ਉਹਨਾਂ ਨੇ ਤਾਂ ਹੁਕਮ ਮੰਨ ਲਿਆ ਕਿ ਪੰਜ ਬੱਚਿਆਂ ਨੂੰ ਜਨਮ ਦੇਣਾ, ਜੇਕਰ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਏ ਤਾਂ ਪੰਜਾਬ ਤਾਂ ਹੋਰ ਗਰਕ ਜਾਣਾ। ਸੋ ਕਿਉਂ ਨਾ ਆਉਣ ਵਾਲੀ ਪੀੜ੍ਹੀ ਨੂੰ ਵਧੀਆ ਬਣਾਉਣ ਦੇ ਲਈ ਉਸ ਦੇ ਲਈ ਪਹਿਲਾਂ ਜਿਹੜੀ ਧਰਤੀ ਆ ਉਸ ਨੂੰ ਵਧੀਆ ਬਣਾਇਆ ਜਾਵੇ। ਸੋ ਧਰਤੀ ਕੀ ਆ? ਇੱਕ ਮਾਂ ਦੀ ਕੁੱਖ, ਜਿੱਥੇ ਕਿ ਇੱਕ ਬੀਜ ਨੇ ਪੁੰਗਰਨਾ ਆ। ਸੋ ਮੈਂ ਜ਼ਿਆਦਾ ਡਿਟੇਲ ਦੇ ਵਿੱਚ ਸ਼ਬਦਾਂ ਦਾ ਡੂੰਘਾ ਜਿਹੜਾ ਇਸਤੇਮਾਲ ਨਹੀਂ ਕਰ ਸਕਦੀ, ਸੌਖੇ ਜਿਹੇ ਸ਼ਬਦਾਂ ਦੇ ਨਾਲ ਗੱਲ ਕਰ ਰਹੀ ਹਾਂ। ਤਾਂ ਸਮਝਦਾਰ ਤਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਹੋ, ਆਪ ਹੀ ਸਮਝ ਜਾਣਾ ਤੁਸੀਂ ਇਹਨਾਂ ਗੱਲਾਂ ਨੂੰ। ਜਿਵੇਂ ਇੱਕ ਸਾਡੇ ਆਮ ਹੀ ਕਿਹਾ ਜਾਂਦਾ, ਜੇਕਰ ਕਿਸੇ ਦਾ ਪੁੱਤਰ ਨਸ਼ਾ ਕਰ ਰਿਹਾ, ਕਹਿ ਦਿੰਦੇ ਆ ਇਹਦਾ ਵਿਆਹ ਕਰ ਦਿਓ, ਸੁਧਰ ਜਾਵੇਗਾ। ਕਿਉਂ? ਉਹ ਜਿਹੜੀ ਕਿਸੇ ਦੀ ਬੇਟੀ ਨੇ ਤੁਹਾਡੇ ਘਰ ਆਉਣਾ ਆ, ਨੂੰਹ ਬਣ ਕੇ ਆਉਣਾ ਆ, ਤੁਸੀਂ ਕਦੇ ਉਸ ਦੇ ਮਨ ਦੀ ਅਵਸਥਾ ਨੂੰ ਸਮਝਿਆ? ਉਹ ਉਸ ਨਸ਼ੇੜੀ ਪੁੱਤਰ ਨੂੰ ਸੁਧਾਰਨ ਦਾ ਜ਼ਿੰਮਾ ਉਠਾਏਗੀ ਜਾਂ ਇੱਕ ਵਧੀਆ divine ਸੋਲ ਨੂੰ ਧਰਤੀ 'ਤੇ ਲਿਆਉਣ ਦਾ ਜ਼ਿੰਮਾ ਉਠਾਏਗੀ?
ਜੇਕਰ ਧਰਤੀ 'ਤੇ ਵਧੀਆ ਆਤਮਾਵਾਂ ਨੂੰ ਅਸੀਂ ਆਕਰਸ਼ਿਤ ਕਰਨਾ, ਤਾਂ ਉਹਦੇ ਲਈ ਇੱਕ ਪਿਤਾ ਵੀ ਉੱਤਮ ਦਰਜੇ ਦਾ ਹੋਣਾ ਚਾਹੀਦਾ, ਅਵੇਕਨਡ ਹੋਣਾ ਚਾਹੀਦਾ, ਜਾਗਰੂਕ ਹੋਣਾ ਚਾਹੀਦਾ, ਜਿਸ ਨੂੰ ਆਪਣੇ ਆਪ ਦਾ ਪਤਾ ਹੋਵੇ, ਆਪਣੇ ਆਪ ਦੀ ਸੋਝੀ ਹੋਵੇ ਅਤੇ ਆਪਣੇ ਆਉਣ ਵਾਲੇ ਬੱਚੇ ਦੇ ਫਿਊਚਰ ਦਾ ਜਿਸ ਨੂੰ ਪਤਾ ਹੋਵੇ ਕਿ ਉਸ ਨੂੰ ਕਿਹੜੀਆਂ-ਕਿਹੜੀਆਂ ਸਹੂਲਤਾਂ ਦੇਣੀਆਂ ਨੇ, ਉਸ ਦੀ ਮਾਂ ਨੂੰ ਕਿਹੜੀਆਂ ਸਹੂਲਤਾਂ ਦੇਣੀਆਂ ਨੇ, ਕਿਹੋ ਜਿਹਾ ਮਾਹੌਲ ਦੇਣਾ ਆ, ਘਰ ਦਾ ਜਿਹੜਾ ਵਾਤਾਵਰਨ ਆ ਉਹ ਕਿਹੋ ਜਿਹਾ ਹੋਣਾ ਚਾਹੀਦਾ। ਦੇਖੋ, ਅਸੀਂ ਘਰ ਦੇ ਵਿੱਚ ਇੱਕ divine ਸੋਲ ਨੂੰ ਲੈ ਕੇ ਆਉਣਾ, ਅਸੀਂ ਇੱਕ ਰੱਬੀ ਰੂਹ ਨੂੰ ਲੈ ਕੇ ਆਉਣਾ ਆਪਣੇ ਘਰ ਦੇ ਵਿੱਚ। ਜੇਕਰ ਇੱਕ ਪੀ ਐਮ ਜਾਂ ਸੀ ਐਮ ਨੂੰ ਅਸੀਂ ਆਪਣੇ ਘਰ ਦੇ ਵਿੱਚ ਇਨਵਾਈਟ ਕਰਨਾ ਹੋਵੇ, ਉਹਨੂੰ ਸੱਦਾ ਪੱਤਰ ਦੇਣ ਜਾਂਦੇ ਹਾਂ, ਹੋ ਸਕਦਾ ਸਾਨੂੰ ਪਹਿਲੀ ਵਾਰ ਵੀ ਨਾ ਮਿਲੇ, ਸਾਨੂੰ ਦੋ ਤਿੰਨ ਗੇੜੇ ਲਾਉਣੇ ਪੈਂਦੇ ਆ ਉਸਦੇ ਘਰ ਇਨਵੀਟੇਸ਼ਨ ਕਾਰਡ ਦੇਣ ਦੇ ਲਈ। ਫਿਰ ਸਾਨੂੰ ਕਿੰਨੀ ਤਿਆਰੀ ਕਰਨੀ ਪੈਂਦੀ ਆ, ਘਰ ਨੂੰ ਅਸੀਂ ਕਿੰਨਾ ਸਜਾਉਂਦੇ ਹਾਂ ਕਿ ਕੋਈ ਪੋਲੀਟੀਸ਼ਨ ਸਾਡੇ ਘਰ ਆ ਰਿਹਾ ਜਾਂ ਕੋਈ ਮਤਲਬ ਜਿਸ ਦਾ ਸਮਾਜ ਵਿੱਚ ਵਧੀਆ ਅਸਰ ਰਸੂਖ ਆ, ਉਸਨੇ ਸਾਡੇ ਘਰੇ ਆਉਣਾ। ਪਰ ਜੇਕਰ ਅਸੀਂ ਅਧਿਆਤਮਿਕ ਲੈਵਲ ਤੋਂ ਉੱਤਮ ਦਰਜੇ ਦੀ ਆਤਮਾ ਨੂੰ ਆਕਰਸ਼ਿਤ ਕਰਨਾ ਚਾਹੁੰਦੇ ਹਾਂ, ਉਸ ਨੂੰ ਆਪਣੇ ਘਰੇ ਲਿਆਉਣਾ ਚਾਹੁੰਦੇ ਹਾਂ, ਤਾਂ ਕੀ ਸਾਨੂੰ ਸਾਡੇ ਘਰ ਦਾ ਜਿਹੜਾ ਮਾਹੌਲ ਆ ਉਹ ਗੰਦਗੀ ਭਰਿਆ ਰੱਖ ਕੇ ਅਸੀਂ ਉਸ ਨੂੰ ਇਨਵਾਈਟ ਕਰ ਸਕਦੇ ਹਾਂ? ਜੀ ਬਿਲਕੁਲ ਨਹੀਂ। ਉਹਦੇ ਲਈ ਮਾਤਾ ਅਤੇ ਪਿਤਾ ਦੋਵਾਂ ਨੂੰ ਘੱਟੋ ਘੱਟ ਛੇ ਮਹੀਨੇ ਪਹਿਲਾਂ ਤਿਆਰੀ ਆਰੰਭ ਕਰ ਦੇਣੀ ਚਾਹੀਦੀ ਆ। ਇਹਦੇ ਲਈ ਸਿਮਰਨ ਅਭਿਆਸ ਬਹੁਤ ਜ਼ਿਆਦਾ ਜ਼ਰੂਰੀ ਆ। ਆਪਣੇ ਅੰਦਰ ਨੂੰ ਜਗਾਉਣਾ ਬਹੁਤ ਜ਼ਰੂਰੀ ਆ। ਕਰਾਊਨ ਚੱਕਰ ਤੱਕ ਆਪ ਜੀ ਦੀ ਐਨਰਜੀ ਦਾ ਪਹੁੰਚ ਜਾਣਾ ਬਹੁਤ ਜ਼ਰੂਰੀ ਆ, ਕਿਉਂਕਿ ਉੱਥੋਂ ਹੀ ਮਾਤਾ ਅਤੇ ਪਿਤਾ ਧਿਆਨ ਵਿੱਚ ਬੈਠ ਕੇ ਹਰ ਰੋਜ਼ ਅੰਮ੍ਰਿਤ ਵੇਲੇ ਉਸ ਡਿਵਾਈਨ ਲਾਈਟ ਨੂੰ ਪੁਕਾਰ ਕਰ ਸਕਦੇ ਨੇ ਕਿ ਅਸੀਂ ਤਿਆਰ ਹਾਂ, ਤੁਸੀਂ ਸਾਡੇ ਗ੍ਰਹਿ ਨੂੰ ਆ ਕੇ ਭਾਗ ਲਾਵੋ। ਇੱਕ ਪਿਤਾ ਦੇ ਨਾਲੋਂ ਇਸ ਸੋਲ ਪਰਪਸ ਦੇ ਵਿੱਚ ਮਾਤਾ ਦਾ ਰੋਲ ਜ਼ਿਆਦਾ ਇੰਪੋਰਟੈਂਟ ਬਣ ਜਾਂਦਾ, ਕਿਉਂਕਿ ਉਸਨੇ ਨਾਈਨ ਮੰਥ ਨੌ ਮਹੀਨੇ ਜ਼ਿਆਦਾ ਟਾਈਮ ਦੇਣਾ ਉਸ ਬੱਚੇ ਨੂੰ ਅਤੇ ਉਸਨੇ ਇੱਕ ਇੱਕ ਪਲ ਉਸਦਾ ਵਿਕਾਸ ਹੁੰਦਾ ਮਹਿਸੂਸ ਕਰਨਾ ਹੁੰਦਾ ਅਤੇ ਉਹਨੂੰ ਉਹੋ ਜਿਹਾ ਮਾਹੌਲ ਦੇਣਾ ਹੁੰਦਾ ਜਿਹਦੇ ਨਾਲ ਉਹ ਆਤਮਾ ਖੁਸ਼ ਰਹੇ।
ਮਾਤਾ ਵੀ ਖੁਸ਼ ਰਹੇ ਅਤੇ ਬੱਚਾ ਵੀ ਖੁਸ਼ ਰਹੇ। ਅਤੇ ਹਰ ਸਮੇਂ ਸਿਮਰਨ, ਉੱਠਦੇ, ਬਹਿੰਦੇ, ਸੌਂਦੇ, ਜਾਗਦੇ ਸਮਾਧੀ ਦੇ ਵਿੱਚ ਉਸ ਮਾਤਾ ਨੂੰ, ਉਸ ਭੈਣ ਨੂੰ, ਉਸ ਧੀ ਨੂੰ ਲੀਨ ਰਹਿਣਾ ਚਾਹੀਦਾ। ਜੇਕਰ ਉਹ ਭਾਂਡੇ ਧੋ ਰਹੀ ਆ ਤਾਂ ਵੀ ਉਹ ਖੁਸ਼ ਮੂਡ ਦੇ ਵਿੱਚ ਹੋਵੇ, ਜੇਕਰ ਉਹ ਝਾੜੂ ਲਾ ਰਹੀ ਆ ਤਾਂ ਵੀ ਉਸ ਸਮਾਧੀ ਦੀ ਸਟੇਟ ਵਿੱਚ ਹੋਵੇ, ਜੇਕਰ ਉਹ ਖਾਣਾ ਬਣਾ ਰਹੀ ਆ ਤਾਂ ਵੀ ਉਹ ਮਹਿਸੂਸ ਕਰੇ ਉਸ ਬੱਚੇ ਦੀਆਂ ਫੀਲਿੰਗਸ ਨੂੰ। ਅਤੇ ਜੇਕਰ ਘਰ ਦਾ ਮਾਹੌਲ ਆ ਜਿਹੜਾ ਉਹ ਕਲੇਸ਼ ਵਾਲਾ ਹੋਵੇ ਤਾਂ ਤੁਸੀਂ ਆਪ ਸੋਚੋ, ਇੱਕ ਮਾਂ ਉਹ ਕਲੇਸ਼ ਦੇ ਵਿੱਚ ਕਿਸ ਤਰ੍ਹਾਂ ਉਸ ਬੱਚੇ ਨੂੰ ਉਹ ਹੈਲਦੀ ਮਾਹੌਲ ਦੇ ਸਕਦੀ ਆ? ਕਦੀ ਵੀ ਨਹੀਂ ਦੇ ਸਕਦੀ। ਇੱਕ ਸੋਲ ਸਿਸਟਰ ਦਾ ਫੋਨ ਆਇਆ ਸੀ, ਉਹ ਦੱਸ ਰਹੇ ਸੀ ਕਿ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਸੀ ਕਿ ਉਹਨਾਂ ਨੂੰ ਸਕੂਲ ਤੋਂ ਹਟਾ ਲਿੱਤਾ ਗਿਆ ਅਤੇ ਹਾਈ ਸਕੂਲ ਵੀ ਨਹੀਂ ਜਾਣ ਦਿੱਤਾ ਗਿਆ। ਸੋ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਸੀ ਜਾਂ ਉਹ ਪਰਿਵਾਰ ਦੇ ਵਿੱਚ ਵੱਡੇ ਹੋਣ ਕਰਕੇ ਉਹਨਾਂ 'ਤੇ ਜ਼ਿੰਮੇਵਾਰੀਆਂ ਬਹੁਤ ਸੀ। ਸੋ ਕੋਈ ਫਰਕ ਨਹੀਂ ਪੈਂਦਾ ਜੇਕਰ ਉਹ ਨਹੀਂ ਪੜ੍ਹ ਲਿਖ ਸਕੇ। ਜੇਕਰ ਝਾਤੀ ਮਾਰਿਆ ਜਾਵੇ, ਪੁਰਾਣੇ ਜਿਹੜੇ ਸੰਤ ਮਹਾਂਪੁਰਸ਼, ਪੂਰਨ ਮਹਾ ਬ੍ਰਹਮ ਗਿਆਨੀ ਮਹਾਂਪੁਰਸ਼ ਹੋਏ ਨੇ, ਉਹਨਾਂ ਦੀਆਂ ਮਾਤਾਵਾਂ ਨੇ ਕਿਹੜੇ ਸਕੂਲ ਦੇ ਵਿੱਚ ਜਾ ਕੇ ਸਿੱਖਿਆ ਪ੍ਰਾਪਤ ਕੀਤੀ ਸੀ? ਸੋ ਇਹ ਤਾਂ ਆਪਣੀ ਆਤਮਾ ਦੇ ਨਾਲ ਜੁੜਨ ਦੀ ਜਿਹੜੀ ਆ ਜਰਨੀ ਆ। ਕੀ ਪਤਾ ਆਪ ਜੀ ਪਿਛਲੇ ਜਨਮ ਦੇ ਵਿੱਚ ਕੋਈ ਡਾਕਟਰ ਜਾਂ ਇੰਜੀਨੀਅਰ ਹੋਵੋ, ਕੋਈ ਬਹੁਤ ਵੱਡੇ ਅਹੁਦੇ 'ਤੇ ਹੋਵੋ, ਕੋਈ ਫਰਕ ਨਹੀਂ ਪੈਂਦਾ ਦੁਨਿਆਵੀ ਪੜ੍ਹਾਈ ਦਾ। ਜੇਕਰ ਅਸੀਂ ਇੱਕ ਵਧੀਆ ਸੋਲ ਨੂੰ ਧਰਤੀ 'ਤੇ ਲਿਆਉਣਾ ਚਾਹੁੰਦੇ ਹਾਂ, ਗੁਰੂ ਸਾਹਿਬ ਤਾਂ ਆਪ ਲਿਖਦੇ ਆ, ਆਪ ਸਮਝਾਉਂਦੇ ਆ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਸੋ ਜੇ ਅਜਿਹੀ ਰੱਬੀ ਰੂਹ ਉਸ ਮਾਤਾ ਦੇ ਗਰਭ ਤੋਂ ਇਸ ਧਰਤੀ 'ਤੇ ਆ ਗਈ ਜਿਹੜੀ ਇੱਕੀ ਨਹੀਂ ਤਾਂ ਇੱਕ ਸੌ ਇੱਕ ਕੁੱਲਾਂ ਨੂੰ ਤਾਰਨ ਦੀ ਸ਼ਕਤੀ ਰੱਖਦੀ ਹੋਵੇ, ਅਤੇ ਫਿਰ ਮਾਤਾ ਨੂੰ ਦੁਨਿਆਵੀ ਪੜ੍ਹਾਈ ਦੇ ਕਰਕੇ ਹੀਣ ਭਾਵਨਾ ਮਹਿਸੂਸ ਨਹੀਂ ਕਰਨੀ ਚਾਹੀਦੀ। ਸਗੋਂ ਕੀ ਪਤਾ ਉਸ ਮਾਤਾ ਦੇ ਚਰਨਾਂ ਨੂੰ ਕਿੰਨੀ ਦੁਨੀਆ ਨੇ ਪੂਜਣਾ ਆ, ਜਦੋਂ ਉਸਦੇ ਪੁੱਤਰ ਜਾਂ ਧੀ ਨੇ ਇਸ ਦੁਨੀਆ 'ਤੇ ਆ ਕੇ ਇੱਕ ਵੱਡੀ ਸੇਵਾ, ਇੱਕ ਵੱਡਾ ਯੋਗਦਾਨ ਪਾਉਣਾ। ਜਿਵੇਂ ਕਹਿੰਦੇ ਆ ਕਿ ਅੱਜ ਤੱਕ ਕੋਈ ਇਸਤਰੀ ਪੈਗੰਬਰ ਨਹੀਂ ਬਣ ਸਕੀ। ਕਿਉਂ ਨਹੀਂ ਬਣ ਸਕੀ ਕੋਈ ਇਸਤਰੀ ਪੈਗੰਬਰ? ਕਿਉਂਕਿ ਇਸਤਰੀ ਨੇ, ਉਸ ਮਾਂ ਨੇ ਆਪਣੀ ਸਾਰੀ ਐਨਰਜੀ, ਆਪਣੀ ਸਾਰੀ ਤਾਕਤ ਇੱਕ ਪੈਗੰਬਰ ਨੂੰ ਜਨਮ ਦੇਣ 'ਤੇ ਲਾ ਦਿੱਤੀ। ਬਹੁਤ ਐਨਰਜੀ ਚਾਹੀਦੀ ਹੁੰਦੀ ਆ ਅਜਿਹੀ divine ਸੋਲ ਨੂੰ ਆਪਣੇ ਕੁੱਖ ਦੇ ਵਿੱਚ ਰੱਖਣ ਲਈ। ਸੋ ਕਦੇ ਵੀ ਇੱਕ ਇਸਤਰੀ ਨੂੰ, ਇੱਕ ਮਾਂ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਕਿਉਂਕਿ ਉਹ ਇੱਕ ਪੈਗੰਬਰ ਨੂੰ ਜਨਮ ਦੇਣ ਦੀ ਸ਼ਕਤੀ ਰੱਖਦੀ ਆ।
ਸੋ ਇਹ video married, unmarried, twin flame journey ਦੇ ਵਿੱਚ ਆਉਣ ਵਾਲੀਆਂ ਸੋਲਸ ਦੇ ਲਈ ਜਾਂ ਟਵਿਨ ਫਲੇਮ ਜਰਨੀ ਦੇ ਵਿੱਚ ਜੋ ਨਹੀਂ ਵੀ ਹੈ, ਉਹਨਾਂ ਸਭ ਦੇ ਲਈ ਸਿਰਫ ਇੱਕ ਕਾਮਨ ਗਾਈਡੈਂਸ ਵਾਲੀ ਵੀਡੀਓ ਆ। ਸੋ ਇਹਦੇ ਤੇ ਪਲੀਜ਼ ਮੇਰੀਆਂ ਭੈਣਾਂ ਤੇ ਮੇਰੇ ਵੀਰੋ, ਇਸ ਵੀਡੀਓ ਤੇ ਜ਼ਰੂਰ ਵਿਚਾਰ ਕਰਨੀ ਤੇ ਇਸ ਆਪਣੇ ਸੋਲ ਪਰਪਸ ਨੂੰ ਜ਼ਰੂਰ ਪਹਿਚਾਨਣਾ ਕਿ ਹੋ ਸਕਦਾ ਆਪ ਜੀ ਦੇ ਕਰਮਾਂ ਦੇ ਵਿੱਚ ਇਹ ਇੱਕ ਉੱਤਮ ਸੇਵਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਲਿਖੀ ਹੋਈ ਹੋਵੇ। ਸੋ ਭੈਣਾਂ ਨੂੰ ਜਿਨ੍ਹਾਂ ਨੇ ਹਜੇ ਵਿਆਹੁਤਾ ਜ਼ਿੰਦਗੀ ਦੇ ਵਿੱਚ ਪ੍ਰਵੇਸ਼ ਕਰਨਾ, ਜਿਹੜੀਆਂ ਅਵੇਕਨ ਹੋ ਚੁੱਕੀਆਂ ਨੇ ਜਾਂ ਟਵਿਨ ਫਲੇਮ ਜਰਨੀ ਦੇ ਵਿੱਚ ਨੇ, ਉਹਨਾਂ ਸਾਰਿਆਂ ਦੇ ਲਈ ਸਿਰਫ ਇੱਕ ਛੋਟਾ ਜਿਹਾ ਸੰਦੇਸ਼ ਆ ਕਿ ਉਸ ਘਰ ਦੇ ਮਾਹੌਲ ਨੂੰ, ਵਾਤਾਵਰਣ ਨੂੰ ਵੱਧ ਤੋਂ ਵੱਧ ਵਧੀਆ ਬਣਾਉਣ ਦਾ ਤੁਸੀਂ ਕੋਸ਼ਿਸ਼ ਕਰਨੀ, ਤਾਂ ਕਿ ਤੁਸੀਂ ਆਪਣੇ ਬੱਚੇ ਨੂੰ, ਉਸ divine ਸੋਲ ਨੂੰ ਉਹ ਹੈਲਦੀ ਮਾਹੌਲ ਦੇ ਸਕੋ। ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਸਾਧਨਾ ਕਰਨੀ ਦੋਵਾਂ ਨੇ ਬੈਠ ਕੇ ਤੇ ਫਿਰ ਉਸ ਨੂੰ ਅਟਰੈਕਟ ਕਰਨਾ। ਸਾਰਾ ਦਿਨ ਧਿਆਨ ਉਸ ਬੱਚੇ ਵੱਲ ਤੇ ਇੱਕ ਸ਼ਬਦ ਦਾ ਜਾਪ ਜ਼ਰੂਰ ਕਰਦੇ ਰਹਿਣਾ। ਉਹ ਹੈ ਗੂਜਰੀ ਮਹੱਲਾ ਪੰਜਵਾਂ। ਜਿਸ ਸਿਮਰਤ ਸਭ ਕਿਲਬਿਖ ਨਾਸੈ, ਪਿਤਰੀ ਹੋਏ ਉਧਾਰੋ, ਸੋ ਹਰ ਹਰ ਤੁਮ ਸਦ ਹੀ ਜਾਪੋ, ਜਾਂ ਕਾ ਅੰਤ ਨਾ ਪਾਰੋ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਵਿਸਰੋ ਤੁਮ ਕੋ ਹਰ ਹਰ, ਸਦਾ ਭਜਹੁ ਜਗਦੀਸ਼। ਰਹਾਉ। ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ, ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਅੰਮ੍ਰਿਤ ਪੀਵਹੁ ਸਦਾ ਚਿਰ ਜੀਵਹੁ, ਹਰ ਸਿਮਰਤ ਅਨੰਦ ਅਨੰਤਾ, ਰੰਗ ਤਮਾਸਾ ਪੂਰਨ ਆਸਾ, ਕਬਹਿ ਨਾ ਵਿਆਪੈ ਚਿੰਤਾ। ਭਵਰ ਤੁਮਾਰਾ ਇਉ ਮਨ ਹੋਵੋ, ਹਰ ਚਰਣਾ ਹੋਹੁ ਕੌਲਾ, ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦ ਹੈ ਚਾਤ੍ਰਿਕ ਮੌਲਾ। ਇਸ ਸ਼ਬਦ ਦਾ ਜਾਪ ਉਸ ਬੱਚੇ ਨੂੰ ਵੱਧ ਤੋਂ ਵੱਧ ਸੁਣਾਈ ਜਾਣਾ, ਮੂਲ ਮੰਤਰ ਗੁਰ ਮੰਤਰ ਹਰ ਸਮੇਂ ਕਰੀ ਜਾਣਾ ਤੇ ਇਸ ਸ਼ ਜਿਵੇਂ ਹਰ ਸ਼ਬਦ ਦੀ ਆਪਣੀ ਵੱਖਰੀ ਮਹੱਤਤਾ। ਜੇਕਰ ਇਸ ਸ਼ਬਦ ਦਾ ਜਾਪ ਮਾਤਾ ਉਸ ਬੱਚੇ ਨੂੰ ਸੁਣਾਉਂਦੀ ਰਹੇ, ਕਦੇ ਹੋ ਹੀ ਨਹੀਂ ਸਕਦਾ ਉਹ ਬੱਚਾ ਜ਼ਿੰਦਗੀ ਦੇ ਵਿੱਚ ਕਿਧਰੇ ਭਟਕ ਜਾਵੇ। ਹਮੇਸ਼ਾ ਉਹ ਉਹਨਾਂ ਦੇ ਸੰਗ 'ਚ ਰਹੇਗਾ, ਜਿੱਥੋਂ ਉਸ ਨੂੰ ਹਮੇਸ਼ਾ ਸੋਝੀ ਮਿਲਦੀ ਰਹੇਗੀ, ਬਹੁਤ ਬਖਸ਼ਿਸ਼ਾਂ ਮਿਲਦੀਆਂ ਰਹਿਣੀਆਂ ਨੇ ਆਪ ਜੀ ਨੂੰ ਤੇ ਆਪ ਜੀ ਦੀ ਤਪੱਸਿਆ ਨੂੰ ਜ਼ਰੂਰ ਭਾਗ ਲੱਗੇਗਾ ਤੇ ਅਜਿਹਾ ਬੱਚਾ ਆਏਗਾ ਆਪ ਜੀ ਦੀ ਕੁੱਖ ਦੇ ਵਿੱਚ ਜਿਹੜਾ ਇੱਕ ਸੌ ਇੱਕ ਕੁੱਲਾਂ ਨੂੰ ਤਾਰਨ ਦੀ ਸ਼ਕਤੀ ਰੱਖਦਾ ਹੋਏਗਾ। ਗੁਰੂ ਮਹਾਰਾਜ ਸਭ ਦੀਆਂ ਝੋਲੀਆਂ ਭਰਨ, ਸਭ ਨੂੰ ਡਿਵਾਈਨ ਮਦਰ ਤੇ ਡਿਵਾਈਨ ਫਾਦਰ ਬਣਨ ਦੀ ਸਮਰੱਥਾ ਦੇਣ, ਸ਼ਕਤੀ ਦੇਣ ਤੇ ਇਹ ਸੇਵਾ ਲੈਣ। ਬਸ ਹੁਣੇ ਤੋਂ ਜੁਟ ਜਾਓ, ਆਪਣੇ ਅੰਦਰ ਨੂੰ ਨਿਖਾਰੋ, ਸੰਵਾਰੋ, ਤਰਾਸ਼ੋ। ਤੁਸੀਂ ਹੀਰਾ ਹੋ, ਬਸ ਤਰਾਸ਼ਣ ਦੀ ਲੋੜ ਆ। ਬਹੁਤਾਂ ਨੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਤਰਾਸ਼ ਲਿਆ। ਹੀਰਾ ਵੀ ਬਣੋ ਤੇ ਜੌਹਰੀ ਵੀ ਬਣੋ। ਦੂਜਿਆਂ ਦੇ ਔਗਣ ਨਾ ਫਰੋਲੋ, ਉਹਦੇ ਵਿੱਚੋਂ ਚੰਗਿਆਈਆਂ ਲੱਭੋ। ਈਰਖਾ, ਨਿੰਦਿਆ, ਦੋਈ ਦਵੈਸ਼ ਤੋਂ ਉੱਪਰ ਉੱਠ ਕੇ ਆਪਣੇ ਆਪ ਲਈ ਜੀਓ, ਆਪਣੇ ਬੱਚੇ ਲਈ ਜੀਓ, ਆਉਣ ਵਾਲੀ ਡਿਵਾਈਨ ਸੋਲ ਲਈ ਜੀਓ। ਰੀਯੂਨੀਅਨ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪੇ ਤੁਹਾਡਾ ਤੁਹਾਡੇ ਡੀਐਮ ਦੇ ਨਾਲ ਕਰਵਾ ਦੇਣਾ, ਜੇਕਰ ਤੁਹਾਡੇ ਅੰਦਰ ਭਾਵਨਾ ਹੋਏਗੀ ਇੰਨੀ ਵੱਡੀ ਸੇਵਾ ਕਰਨ ਦੀ, ਕਿਉਂਕਿ ਪ੍ਰੇਮ ਤੇ ਆਨੰਦ ਦੇ ਵਿੱਚੋਂ ਹੀ ਅਜਿਹੀਆਂ ਰੂਹਾਂ ਜਨਮ ਲੈਂਦੀਆਂ ਨੇ। ਸੋ ਪ੍ਰੇਮ ਤੇ ਆਨੰਦ ਦੀ ਅਵਸਥਾ ਤੁਹਾਡੀ ਤੁਹਾਡੇ ਟਵਿਨ ਫਲੇਮ ਨੂੰ ਮਿਲ ਕੇ ਆਉਣੀ ਆ। ਸੋ ਉਹਦੇ ਤੋਂ ਪਵਿੱਤਰ ਤੇ ਪਾਕ ਰੂਹਾਂ ਨੂੰ ਧਰਤੀ ਤੇ ਜ਼ਰੂਰ ਲੈ ਕੇ ਆਉਣਾ ਜੀ। ਮਹਾਰਾਜ ਅੱਗੇ ਇਹੀ ਸੇਵਾ ਮੰਗ ਲੈਣੀ। ਛੋਟੀਆਂ ਛੋਟੀਆਂ ਮੰਗਾਂ ਰੀਯੂਨੀਅਨ ਵਾਲੀਆਂ ਨਾ ਮੰਗੀਏ, ਵੱਡੀ ਸੇਵਾ ਨੂੰ ਮੰਗੀਏ ਤੇ ਮਹਾਰਾਜ ਆਪੇ ਆਪ ਜੀ ਦੀ ਝੋਲੀ ਭਰਨਗੇ। ਉਮੀਦ ਹੈ ਕਿ ਆਪ ਜੀ ਨੂੰ ਅੱਜ ਦਾ ਟੌਪਿਕ ਪਸੰਦ ਆਇਆ ਹੋਵੇਗਾ। ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਰੱਖਣੇ। ਰੋਮ ਰੋਮ ਸ਼ੁਕਰਾਨਾ ਤੁਹਾਡੇ ਸਾਰਿਆਂ ਦਾ ਜਿਹੜੇ ਇੰਨਾ ਕੀਮਤੀ ਟਾਈਮ ਕੱਢ ਕੇ ਅੱਜ ਦੇ ਸਮੇਂ ਦੇ ਵਿੱਚ ਵੀਡੀਓ ਨੂੰ ਸੁਣ ਰਹੇ ਹੋ। ਰੋਮ ਰੋਮ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਜੀ। ਧੰਨ ਗੁਰੂ ਨਾਨਕ।